ਤੁਹਾਡਾ ਤੁਹਾਡਾ ਕੇਸ ਰੱਖੇ ਸੀ ਪਹਿਲਾਂ, ਕਦੋਂ ਕਟਾਤੇ?
ਬਾਲ ਨਹੀਂ ਪੜਦੇ, ਜੜਾਂ ਬਣੀਆਂ ਨਾਲ ਜੜਾਂ ਬਣ ਜਾਂਦੀਆਂ ਉੱਥੇ, ਜੜਾਂ ਮੇਰੇ ਆ ਗਈਆਂ ਬਹੁਤ ਜ਼ਿਆਦਾ।
ਮਾਤਾ ਇੱਧਰ ਆ ਮਾਤਾ। ਅੱਛਾ,
ਫਿਰ ਮੈਂ ਜੇ ਜੇ ਕਿਸੇ ਬੰਦੇ ਨਾਲ ਉਹ ਪਾਠ ਕਰਦਾ ਸੀ, ਉਹ ਪਤਾ ਕੀ ਕਹਿੰਦਾ? ਉਹ ਕਹਿੰਦਾ ਜੀ ਮਹਾਰਾਜ,
ਪਾਠੀ ਸਿੰਘ ਸੀਗੇ ਤੁਸੀਂ?
ਹਾਂ, ਪਾਠੀ ਸਿੰਘ ਹੈ।
ਹੈਂ?
ਹਾਂਜੀ ਹਾਂਜੀ ਹਾਂਜੀ।
ਪਾਠੀ ਪਾਠ ਕਰਦੇ ਸਿੰਘ।
ਕਹਿੰਦਾ ਜੇ ਮਹਾਰਾਜ ਮਹਾਰਾਜ ਕਮਾਈ ਖਾਣੀ ਹੈ ਨਾ, ਤੂੰ ਬਾਲ ਕਟਾ ਗਿਆ ਪਹਿਲਾਂ।
ਅੱਛਾ, ਕੌਣ ਕਹਿੰਦਾ?
ਕੇਸਾਂ ਉਹ ਜਟਾਂ ਆਈਆਂ ਨਾ ਬਾਬੇ ਵਡਭਾਗ ਸਿੰਘ ਦੇ, ਉਹ ਖਲਾਉਂਦੇ ਆ ਡੋਲੀਆਂ ਡਾਲੀਆਂ। ਇਹ ਮੇਰਾ ਕਾਰਡ ਹੈ ਗਿਆਰਾਂ।
ਤੇ ਤੁਹਾਡੇ ਘਰ 'ਚ ਕੌਣ ਕੌਣ ਆ ਬਜ਼ੁਰਗੋ?
ਮਾਤਾ ਪਿਤਾ ਖਤਮ ਹੋ ਗਏ, ਪੰਦਰਾਂ ਸਾਲ ਹੋ ਗਿਆ।
ਹੂੰ,
ਬਾਕੀ ਭਰਾ ਭਰੂ ਹੈ ਵੱਖਰੇ ਵੱਖਰੇ ਰਹਿੰਦੇ, ਕਹਿੰਦੇ ਆਪਣੇ ਪਕਾ, ਉਹ ਨਹੀਂ ਪਾਉਂਦੇ, ਉਹ ਕਹਿੰਦੇ ਆਪਣੇ ਪਕਾ ਤਾਂ ਆਪਣੇ ਖਾ ਤੂੰ।
ਉਹ ਪੁੱਛਦੇ ਨਹੀਂ? ਤੇ ਹੁਣ ਅਟੈਕ ਆ ਗਿਆ।
ਅਟੈਕ ਆ ਗਿਆ ਸੀਗਾ ਉਹ ਤਾਂ, ਚਲੋ ਰਿਕਵਰ ਕਰਤਾ, ਇਹਨਾਂ ਕੋਲ ਰਹਿੰਦੇ ਸੀ
ਅਟੈਕ ਹੋ ਗਿਆ, ਉਸ ਤੋਂ ਬਾਅਦ ਕੋਈ ਕੇਅਰ ਕੂਰ ਨਹੀਂ।
ਤੁਸੀਂ
ਮਾਮੇ ਦੇ।
ਤੇ ਚਲੋ ਅਸੀਂ ਤਾਂ ਚਲੋ ਸਾਡਾ ਉੱਦਾਂ ਹੀ ਮਤਲਬ ਕਿ ਸਾਡੇ ਪਹਿਲਾਂ ਆਉਂਦੇ ਜਾਂਦੇ ਸੀ, ਤੇ ਉਸ ਤੋਂ ਬਾਅਦ ਜਿਹੜੇ ਬਿਮਾਰ ਹੋਏ, ਸਰਦੀਆਂ ਸੀ ਪਿੱਛੇ ਜਿਹੇ ਗਈਆਂ, ਤੇ ਸਰਦੀਆਂ 'ਚ ਇਹਨਾਂ ਦੇ ਕੋਈ ਕੇਅਰ ਨਾ ਕਰੇ, ਫਿਰ ਅਸੀਂ ਦੋ ਤਿੰਨ ਮਹੀਨੇ ਰੱਖਿਆ ਸੀ ਘਰੇ।
ਕੌਣ ਪਿੰਡ ਦੇ ਵਿੱਚ ਤੁਸੀਂ? ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਇਹਨਾਂ ਨੇ ਭਰਾਵਾਂ ਨਾਲ ਗੱਲ ਕੀਤੀ, ਉਹ ਕਹਿੰਦੇ ਜਿੱਥੇ ਮਰਜ਼ੀ ਲੈ ਜਾਓ, ਕਹਿੰਦੇ ਸਾਨੂੰ ਕੋਈ ਇਹਨਾਂ ਦਾ ਉਹ ਹੈ ਨਹੀਂ।
ਕਿਹੜਾ ਪਿੰਡ ਦੱਸਦੇ ਹੋ ਤੁਸੀਂ?
ਸਰਕੋਵਾਲ ਜੀ।
ਹਾਂ, ਉੱਪਰ ਹੀ ਹੈ
ਸਰਕੋਵਾਲ, ਹੁਸ਼ਿਆਰਪੁਰ ਜ਼ਿਲ੍ਹਾ ਹੈ ਨਾ?
ਹਾਂਜੀ।
ਸਰਕੋਵਾਲ,
ਤਹਿਸੀਲ ਮੁਕੇਰੀਆਂ।
ਠੀਕ ਆ ਜੀ।
ਹਾਂਜੀ ਹਾਂਜੀ।
ਹੁਣ ਤੁਸੀਂ ਆ ਰਹੇ, ਤੁਸੀਂ ਚਾਹੁੰਦੇ ਵੀ ਇੱਥੇ
ਹਾਂਜੀ ਇੱਥੇ,
ਮਤਲਬ।
ਛੱਡੀਏ, ਇਲਾਜ ਹੋ।
ਹਾਂਜੀ ਹਾਂਜੀ।
ਠੀਕ ਆ। ਕੇਸ ਨਹੀਂ ਕਤਲ ਕਰਾਉਣੇ, ਹੁਣ ਰੱਖਣੇ ਆ ਦੁਬਾਰਾ, ਹੁਣ ਵੀ ਆਪੇ ਹੀ ਸਾਂਭ ਲੈਣੇ ਅਸੀਂ। ਠੀਕ ਆ?
ਠੀਕ ਠੀਕ ਹੈ ਬਾਬਾ ਜੀ।
ਹਾਂ, ਪਾਠੀ ਸਿੰਘ ਸੀਗੇ ਤੁਸੀਂ ਤੇ ਕੋਈ ਗੱਲ ਨਹੀਂ, ਜੋ ਹੁਣ ਹੋ ਗਿਆ ਹੋ ਗਿਆ, ਹੁਣ ਅਸੀਂ ਕੇਸ ਰੱਖਣੇ ਆ ਤੇ ਪ੍ਰਮਾਤਮਾ ਦਾ ਨਾਮ ਲੈਣਾ, ਆਪੇ ਪ੍ਰਮਾਤਮਾ ਨੇ ਠੀਕ ਕਰ ਦੇਣਾ, ਸਭ ਕੁਝ ਠੀਕ ਕਰ ਦੇਣਾ ਹੁਣ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ।
ਸਹੀ ਆ? ਹਾਂ, ਉਹਦੇ ਗੁਰੂ ਸਾਹਿਬ ਅੰਦਰ ਆ, ਆਪੇ ਪ੍ਰਮਾਤਮਾ ਨੇ ਕਰ ਦੇਣਾ ਸਾਰਾ। ਹਾਂਜੀ ਸੰਗਤ ਜੀ, ਇੱਕ ਹੋਰ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇੱਕ ਮਾਤਾ ਜੀ ਸਾਨੂੰ ਮਿਲੇ ਆ, ਇਹ ਸਾਡੇ ਵੀਰ ਲੈ ਕੇ ਆਏ ਆ। ਆਓ ਬਾਈ ਆਓ। ਇਹ ਬਾਈ ਹੁਣੀ ਲੈ ਕੇ ਆਏ ਆ ਪੰਘਾਲੇ ਤੋਂ। ਪੰਘਾਲੇ ਅੱਡੇ ਦੇ ਵਿੱਚ ਕੱਲ ਇਹ ਮਾਤਾ ਜੀ, ਕੱਲ ਸ਼ਾਮੀ ਇਹ ਵੀਰ ਹੁਣੀ ਦੱਸਦੇ ਆ ਵੀ ਉੱਥੇ ਕੋਈ ਟੈਂਪੂ ਵਾਲਾ ਜਿਹੜਾ ਉਹ ਲਾਹ ਗਿਆ ਮਾਤਾ ਨੂੰ, ਤੇ ਮਾਤਾ ਆਪਣੇ ਬਾਰੇ ਕੁਝ ਵੀ ਦੱਸ ਨਹੀਂ ਰਹੀ ਸਹੀ, ਕੁਝ ਦੱਸ ਵੀ ਰਹੀ ਆ, ਕੁਝ ਫਿਰ ਉਸ ਤੋਂ ਬਾਅਦ ਕਹਿ ਦਿੰਦੇ ਆ ਵੀ ਮੈਂ ਉਸ ਪਿੰਡ ਤੋਂ ਆ, ਉਸ ਸ਼ਹਿਰ ਤੋਂ ਆ, ਵੀ ਕੁਝ ਸਹੀ ਨਹੀਂ ਦੱਸ ਰਹੇ। ਤੇ ਇਹਨਾਂ ਨੇ ਬਾਈਆਂ ਹੁਣਾਂ ਨੇ ਜਿਹੜਾ ਮਾਤਾ ਨੇ ਐਡਰੈਸ ਦਿੱਤਾ ਹੈ, ਕਿਹੜਾ ਗਰੋਟਾ ਪਿੰਡ ਨੇ ਮਾਤਾ ਨੇ ਦੱਸਿਆ ਸੀ।
ਗਰੋਟਾ ਪਿੰਡ।
ਬਾਈਆਂ ਨੇ ਉੱਥੇ ਪੁੱਛਿਆ ਪਰ ਉੱਥੋਂ ਵੀ ਕੋਈ ਰਿਸਪੌਂਸ ਨਹੀਂ ਆਇਆ, ਉੱਥੇ ਵੀਡੀਓ ਭੇਜੀ ਆ ਤੇ ਬਾਈਆਂ ਨੇ ਰਾਤ ਦੀ ਕੱਲ ਦੀ ਲੈ ਕੇ ਮਾਤਾ ਨੂੰ ਘੁੰਮ ਰਹੇ ਆ, ਪੁਲਿਸ ਸਟੇਸ਼ਨ ਰਿਪੋਰਟ ਵੀ ਲਿਖਾਈ ਆ, ਤੇ ਫਿਰ ਉਸ ਤੋਂ ਬਾਅਦ ਨਹੀਂ ਕਿ ਕੋਈ ਵੀ ਪਹੁੰਚਾ ਆਇਆ, ਤੇ ਫਿਰ ਮਾਤਾ ਨੂੰ ਇਹਨੀ ਆਪਣੇ ਘਰ ਰੱਖਿਆ ਤੇ ਪੰਚਾਇਤ ਘਰ 'ਚ ਰੱਖਿਆ। ਚੱਲੇ ਭਾਜੀ? ਠੀਕ ਠੀਕ ਹੈ ਸ਼ਾਮ ਹਾਂ।
ਤੇ ਇਹਨਾਂ ਨੇ ਪੰਚਾਇਤ ਘਰ ਦੇ ਵਿੱਚ ਰੱਖਿਆ, ਰਾਤ ਰਾਤ ਕਟਾਈ ਆ, ਪਰ ਫਿਰ ਵੀ ਔਖਾ ਹੋ ਜਾਂਦਾ ਵੀ ਵੀ ਹਨਾ ਵੀ ਰਾਤ ਵੀ ਕਿੱਥੇ ਮਾਤਾ ਰੱਖਣੀ ਆ, ਉਹਦੀ ਦੇਖਭਾਲ। ਫਿਰ ਇਹਨਾਂ ਬਾਈਆਂ ਨੇ ਉੱਥੋਂ ਅੰਕਾਰ ਸਿੰਘ ਆ ਜਿਨ੍ਹਾਂ ਨੇ ਸੰਪਰਕ ਕੀਤਾ, ਕਿਉਂਕਿ ਇੱਕ ਵਾਰੀ ਅਸੀਂ ਪਹਿਲਾਂ ਇੱਕ ਬੰਦਾ ਬਾੜੇ ਚੋਂ ਛਡਾਇਆ ਸੀ, ਗੁੱਜਰਾਂ ਦੇ ਬਾੜੇ ਚੋਂ, ਤੇ ਉਹ ਤਕਰੀਬਨ ਚੌਦਾਂ ਸਾਲ ਬਾਅਦ ਅਸੀਂ ਪਰਿਵਾਰ 'ਚ ਮਿਲਾਇਆ ਸੀ, ਪੱਪੀ ਨਾਮ ਸੀ ਉਹਦਾ, ਤੇ ਉਹ ਉਸ ਵੀਰ ਹੁਣੀ ਕੰਟੈਕਟ ਕੀਤਾ ਤੇ ਤਾਂ ਕਰਕੇ ਫਿਰ ਚਲੋ ਮੈਂ ਕਿਹਾ ਬਾਈ ਜੀ ਭੇਜੋ। ਮਾਤਾ ਜੀ ਸਹੀ ਦੱਸੋ ਕਿਹੜਾ ਪਿੰਡ ਆ ਹੁਣ, ਸਹੀ ਦੱਸਿਓ।
ਹਾਂਜੀ। ਮੇਰਾ ਗਰੋਟਾ।
ਮੈਂ ਹਾਂ ਮੈਂ ਹੱਲ ਕਰੂੰਗਾ। ਗਰੋਟਾ, ਗਰੋਟੇ ਦਾ ਵੀਰ ਕਹਿੰਦੇ ਹੈ ਹੀ ਕੋਈ ਨਹੀਂ ਉੱਥੇ ਜਿੱਥੇ ਤੁਸੀਂ ਦੱਸਿਆ, ਜਿਹੜਾ ਐਡਰੈਸ ਦਿੱਤਾ।
ਨੀ ਕਿੱਥੇ? ਨਹੀਂ, ਆਹੋ, ਉੱਥੇ ਮੈਂ ਮੈਂ ਪੜ੍ਹੀ ਹੋਈ ਹਾਂ ਉੱਥੇ। ਆ ਉੱਥੇ ਨਾਲ ਹੀ ਆ ਲੋਗੇ ਉਹ ਕਰੋ, ਮੇਰੇ ਦਿਮਾਗ 'ਚ ਨਹੀਂ ਆ ਰਿਹਾ, ਆਂਦਾ ਮੈਂ ਤੁਹਾਨੂੰ ਦੱਸ ਦੂੰਗੀ।
ਅੱਛਾ, ਉੱਦਾਂ ਕਿੱਥੇ ਦੇ ਰਹਿਣ ਵਾਲੇ ਆ? ਅੱਛਾ
ਹਾਂ, ਮੈਂ ਟੈਨਸ਼ਨ ਹੀ ਵਿੱਚ ਆ ਬਹੁਤ।
ਅੱਛਾ, ਟੈਨਸ਼ਨ ਵਿੱਚ।
ਹਾਂ, ਮੈਂ ਤੁਹਾਨੂੰ ਦੱਸ ਦੂੰਗੀ। ਮੇਰਾ ਮੇਰਾ ਪਾਪ ਪਿਓ ਪਾਪਾ ਹੈਗਾ ਲੜ
ਤੁਹਾਡੇ ਬੱਚੇ ਹੈਗੇ ਆ?
ਮੇਰੇ ਬੱਚੇ ਹੈਗੇ ਦੋ, ਪੜ੍ਹ ਬਾਹਰ ਪੜ੍ਹਨ ਗਏ ਹੋਏ ਆ।
ਉਹ ਕਿੱਥੇ ਆ? ਬਾਹਰ ਮੁਲਕ 'ਚ।
ਹਾਂਜੀ।
ਤੁਹਾਡਾ ਘਰ ਵਾਲਾ?
ਘਰ ਵਾਲਾ ਤਾਂ ਉੱਥੇ ਹੀ, ਘਰ ਵਾਲਿਆਂ ਨੇ ਦੋ ਦੋ ਆਈ ਮੈਂ ਤਾਂ ਹੀ ਆ, ਉਹਨਾਂ ਜਨਾਨੀ ਰੱਖੀ ਹੋਈਆਂ।
ਅੱਛਾ, ਉਹਨੇ ਜਨਾਨੀ ਦੀ।
ਹਾਂ, ਮੈਂ ਤਾਂ ਆਈ।
ਤੁਹਾਡੇ ਦੋ ਬੱਚੇ ਆ, ਇੱਕ ਕੁੜੀ ਮੁੰਡਾ?
ਆ ਬਾਹਰ ਚਲ ਗਏ। ਨਹੀਂ, ਮੁੰਡੇ ਕੁੜੀ ਅਲੱਗ ਵਿਆਹ ਦਿੱਤੀ ਹੋਈ ਆ, ਮੁੰਡੇ ਦੋ ਬਾਹਰ ਚਲ ਗਏ ਆ।
ਉਹ ਬਾਹਰ 'ਚ, ਹਾਂ ਹਾਂ, ਦੋ ਮੁੰਡੇ ਇੱਕ ਕੁੜੀ ਆ।
ਹਾਂਜੀ।
ਅੱਛਾ, ਦੋ ਸਾਰੇ ਬਾਹਰ ਆ ਤਿੰਨੇ?
ਨਹੀਂ ਨਹੀਂ, ਇੱਕ ਤਾਂ ਮੈਂ ਮੈਂ ਭੇਜੀ ਆ ਨਾ, ਇੱਕ ਇੱਥੇ ਕੁੜੀ ਕੰਮ ਇੱਥੇ ਕੰਮ ਕਰਦੀ ਆ, ਵਿਆਹ ਦਿੱਤੀ ਹੋਈ।
ਹੂੰ, ਉਹ ਕਿਹੜੇ ਪਿੰਡ ਵਿਆਹੀ?
ਮੈਨੂੰ ਦਿਮਾਗ 'ਚ ਨਹੀਂ ਆ ਰਿਹਾ, ਮੈਂ ਦੱਸ ਦੂੰਗੀ ਤੁਹਾਨੂੰ। ਅੱਜ ਮੇਰਾ ਟੈਨਸ਼ਨ ਬਹੁਤ ਹੈ।
ਬਾਤ ਮਾਤਾ ਨਹੀਂ ਦੱਸ ਰਹੇ, ਸਾਡੀ ਕੋਲ ਇਹੀ ਇੱਕ ਸਾਧਨ ਆ ਵੀ ਜਿਹੜਾ ਅਸੀਂ ਵੀਡੀਓ ਦੇ ਜ਼ਰੀਏ ਮਿਲਾਉਂਦੇ ਆ। ਇੱਕ ਪਿੱਛੇ ਜੇ ਤੁਸੀਂ ਦੇਖਿਆ ਕਿ ਭੈਣ ਜਿਹੜੀ ਨਹਿਰ ਦੇ ਉੱਪਰ ਛਾਲ ਮਾਰਨ ਲੱਗੀ ਸੀ, ਵੀਡੀਓ ਪਾਈ ਸੀ, ਤੇ ਮੇਰਾ ਖਿਆਲ ਆ ਵੀ ਸੱਤਾਂ ਅੱਠਾਂ ਘੰਟਿਆਂ 'ਚ ਸਾਨੂੰ ਤੁਸੀਂ ਸਾਰਿਆਂ ਨੇ ਸ਼ੇਅਰ ਕੀਤੀ ਤੋਂ ਪਤਾ ਲੱਗ ਗਿਆ ਵੀ ਭੈਣ ਕਿੱਥੋਂ ਦੀ ਰਹਿਣ ਵਾਲੀ ਤੇ ਉਹਦਾ ਪਰਿਵਾਰ ਲੈ ਕੇ ਗਿਆ। ਚੰਗੇ ਪਰਿਵਾਰ ਚੋਂ ਸੀ, ਮਾਤਾ ਪ੍ਰਿੰਸੀਪਲ ਰਿਟਾਇਰ ਸੀ, ਭੈਣ ਪੜ੍ਹੀ ਲਿਖੀ ਬਹੁਤ ਸੀ, ਤੇ ਉਹ ਜਿੱਥੋਂ ਵਿਆਹ ਕਰਾਇਆ ਸੀ ਉੱਥੋਂ ਉਹਦੇ ਹਾਲਾਤ ਸਹੀ ਨਹੀਂ ਤੇ ਉਹਨੇ ਨਹਿਰ 'ਚ ਛਾਲ ਮਾਰਨ ਆ ਗਈ। ਇਹ ਮਾਤਾ ਜੀ
ਲਾੜੀ ਤੰਗ ਬਹੁਤ ਕਰਦੀ, ਤਾਂ ਤਾਂ ਮੈਂ ਆਈ ਹਾਂ, ਮੇਰੀ ਵਹੁਟੀ ਘਰ ਵਾਲੀ।
ਲਾੜੀ ਕੌਣ? ਅੱਛਾ, ਬਹੁਤੀ ਨੂੰ ਲਾੜੀ।
ਹਾਂ ਹਾਂ, ਬਹੁਤ ਕਰਦੀ ਸੀਗੀ।
ਅੱਛਾ, ਬਹੁਤੀ ਉਹ ਤੰਗ ਬਹੁਤ ਕਰਦੀ। ਵਾਹਿਗੁਰੂ।
ਹਾਂ,
ਕੋਈ ਨਹੀਂ, ਆਪਾਂ ਮਾਤਾ ਤੂੰ ਚੇਤਾ ਕਰ ਕਿੱਥੇ ਕਿਹੜਾ ਪਿੰਡ, ਆਪਾਂ ਚੱਲਦੇ ਆਂ। ਮੈਂ ਚੱਲ ਛੱਡ ਕੇ ਆਉਂਗਾ, ਨਾਲੇ ਮੈਂ ਗੱਲ ਕਰਕੇ ਆਉਂਗਾ।
ਬਹੁਤ ਦੂਰ ਨਾਲ ਮੈਂ ਨਹੀਂ ਜਾਣਾ ਚਾਹੁੰਦੀ ਸਾਰਾ ਗੱਲ ਪਲੀਜ਼।
ਮਾਤਾ ਜੀ ਜਾਣਾ ਅਸਲ ਦੇ ਵਿੱਚ ਦੁਖੀ ਹੋ ਕੇ ਘਰੋਂ ਹੀ ਆ ਗਈ ਹੁਆ।
ਹਾਂ, ਮੈਂ ਦੁ ਮੈਂ
ਅੱਗੇ ਵੀ ਅਸੀਂ ਗੱਲਬਾਤ ਕੀਤੀ, ਉਹ ਦੱਸਣਾ ਹੀ ਨਹੀਂ ਸਿੰਮੂ ਚਾਹੁੰਦੀ ਹਨਾ ਜੋ ਹਨਾ।
ਮੈਂ ਮੈਂ ਜਾਣਾ ਹੀ ਨਹੀਂ ਚਾਹੁੰਦੀ, ਕੁਛ ਨਹੀਂ, ਉਹਦਾ ਨਾਂ ਹੀ ਨਹੀਂ ਲੈਣਾ ਚਾਹੁੰਦੀ।
ਪਰ ਆਪਾਂ ਚਲੋ ਫਿਰ ਵੀ ਪਤਾ ਕਰਨਾ ਕਿੱਥੋਂ ਦੇ ਰਹਿਣ ਵਾਲੇ ਆ, ਕਿਉਂਕਿ ਤੁਹਾਨੂੰ ਜਿਵੇਂ ਪਤਾ ਹੀ ਆ ਗੋਰਾ ਆਸਰਾ ਸੇਵਾ ਘਰ ਪਿੰਡ ਬਾਘਾ ਦੇ ਵਿੱਚੋਂ ਚਲਾਇਆ ਜਾ ਰਿਹਾ, ਜਿੱਥੇ ਇੱਕ ਸੌ ਅੱਠ ਦੇ ਲਗਭਗ ਲਵਾਰਸ ਅਨਾਥ ਆ।
ਨਾ ਲੈਣਾ ਮੈਂ ਤੁਹਾਨੂੰ ਦਿਖਾ ਜਦੋਂ।
ਉੱਥੇ ਬੀਬੀਆਂ ਦੀ ਰਹਿਣ ਲਈ ਕੋਈ ਸਪੈਸ਼ਲ ਜਗ੍ਹਾ ਨਹੀਂ ਹੈਗੀ, ਅਸੀਂ ਸਿਰਫ ਟਾਈਮ ਪਾਸ ਲਈ ਇੱਕ ਇੱਕ ਕਮਰਾ ਤੇ ਇੱਕ ਬਰਾਂਡਾ ਮੂਹਰੇ, ਤੇ ਇਸ ਕਰਕੇ ਜਗ੍ਹਾ ਹੁਣ ਲਈ ਆ, ਉੱਥੇ ਬਣਾਵਾਂਗੇ ਹੌਲੀ ਹੌਲੀ। ਸਭ ਤੋਂ ਵੱਡੀ ਗੱਲ ਆ ਇੱਕ ਸਾਡੇ ਹੁਣ ਕੱਲ ਇਹ ਦਫ਼ਤਰ ਦਾ ਉਦਘਾਟਨ ਜਿਹੜਾ ਕੱਲ ਦਸ ਤਰੀਕ ਕੀਤਾ ਜਾ ਰਿਹਾ, ਸੌਵਾਂ ਰਾਸ਼ਨ ਵੰਡ ਸਮਾਗਮ ਦੇ ਨਾਲ ਦਫ਼ਤਰ ਗੜ੍ਹਦੀਵਾਲਾ ਦੇ ਵਿੱਚ ਇਹ ਇਹ ਬਣਾਇਆ ਜਾ ਰਿਹਾ, ਤੇ ਕੱਲ ਇਹਦਾ ਉਦਘਾਟਨ ਵੀ ਆ। ਤੇ ਅੱਜ ਅਖੰਡ ਪਾਠ ਸਾਹਿਬ ਆਰੰਭ ਆ, ਗੁਰੂ ਸਾਹਿਬ ਅੰਦਰ ਬਿਰਾਜਮਾਨ ਆ। ਤੇ ਇਹ ਬਜ਼ੁਰਗ ਵੀ ਲੈ ਕੇ ਪਹੁੰਚੇ ਆ ਸਾਡੇ ਸੂਰਜ ਵੀਰ ਡਿਸਪੈਂਸਰੀ ਤੋਂ। ਸੂਰਜ ਜੀ, ਇਹ ਕਿੱਦਾਂ ਮਤਲਬ ਇਹ ਉੱਥੇ ਦੇ ਰਹਿਣ ਵਾਲੇ ਆ? ਇਹ
ਇਹ ਆਪਣੇ ਸਰਕੋਵਾਲ ਤੋਂ ਆ ਰਹਿਣ ਵਾਲੇ ਜੀ।
ਇਹਨਾਂ ਦੇ ਅੱਗੇ ਪਿੱਛੇ ਕੋਈ ਨਹੀਂ ਹੈ?
ਅੱਗੇ ਪਿੱਛੇ ਇਹਨਾਂ ਦਾ ਕੋਈ ਨਹੀਂ ਹੈਗਾ।
ਅੱਛਾ ਜੀ,
ਤੇ ਵੈਸੇ ਤਾਂ ਇਹ ਸ- ਪਾਠ ਵਗੈਰਾ ਕਰਦੇ ਸੀ, ਆਪਣੇ ਸਿੰਘ ਪਾਠੀ ਨੇ ਇਹ।
ਅੱਛਾ ਜੀ, ਅੱਛਾ
ਤੇ ਹੁਣ ਇਹਨਾਂ ਨੂੰ ਪਹਿਲਾਂ ਇੱਕ ਕਹਿੰਦੇ ਅਟੈਕ ਵੀ ਹੋਇਆ, ਮੇਰੇ ਮਾਮੇ ਮੁੰਡਾ ਦੱਸਦੇ ਆ।
ਦੋ ਵਾਰੀ ਅਟੈਕ ਹੋ ਗਿਆ।
ਤੇ ਉੱਥੇ ਮਾਮੇ ਹੁਣਾਂ ਦੇ ਘਰ ਰਹਿੰਦੇ ਸੀਗੇ ਪਹਿਲਾਂ, ਇਹਨਾਂ ਨੇ ਰੱਖਿਆ ਸੀਗਾ, ਮੈਂ ਵੀ ਗਿਆ ਇੱਕ ਵਾਰੀ, ਤੇ ਉੱਥੇ ਰਹਿੰਦੇ, ਰਿਹਾਇਸ਼ ਉੱਥੇ ਕਰਦੇ।
ਅੱਛਾ ਅੱਛਾ ਜੀ,
ਪਰ ਹੁਣ ਫਿਰ ਫੈਮਿਲੀ ਵਾਲਿਆਂ ਨੇ ਬੁਲਾਇਆ ਸੀਗਾ, ਅਸੀਂ ਉਹਨਾਂ ਨਾਲ ਗੱਲ ਕੀਤੀ ਪਰ ਉਹ ਨਹੀਂ ਰਿਸਪੌਂਸ ਕੀਤਾ ਕੋਈ ਉਹਨਾਂ ਨੇ।
ਹੂੰ ਹੂੰ,
ਤੇ ਹੁਣ ਮੇਰੇ ਨਾਲ ਇਹਨਾਂ ਨੇ ਗੱਲ ਕੀਤੀ ਅੱਜ ਸ਼ਾਮ ਨੂੰ, ਕੱਲ੍ਹ ਸ਼ਾਮ ਨੂੰ ਕੀਤੀ, ਤਾਂ ਅੱਜ ਮੈਂ ਕਿਹਾ ਡਿਊਟੀ 'ਤੇ ਲੈ ਕੇ ਆਇਓ, ਉੱਥੇ ਫਿਰ ਗੱਲ ਕਰ ਲਾਂਗੇ।
ਅੱਛਾ ਜੀ।
ਇਹ ਫਿਰ ਨਾਲ ਹੀ ਲੈ ਕੇ ਆਏ ਬਾਬਾ ਜੀ ਨੂੰ, ਤੇ ਮੈਂ ਕਿਹਾ ਚਲੋ ਦੇਖ ਲੈਂਦੇ।
ਚਲੋ ਬਜ਼ੁਰਗੋ, ਹੁਣ ਠੀਕ ਆ, ਹੁਣ ਰਵਾਂਗੇ ਆਪਣੇ ਕੋਲ, ਤੁਹਾਡਾ ਮੁੜ ਕੇ ਦੇਖਭਾਲ ਕਰਾਂਗੇ, ਠੀਕ ਆ ਜੀ। ਤੇ ਧੰਨਵਾਦ ਸਾਰੀ ਸੰਗਤ ਦਾ। ਇਹਨੂੰ ਮਾਤਾ ਨੂੰ ਵੀ ਆਪਾਂ ਪਤਾ ਕਰਨਾ ਕਿੱਥੋਂ ਦੇ ਰਹਿਣ ਵਾਲੇ ਆ ਤੇ ਉਹਨਾਂ ਨੂੰ ਘਰ 'ਚ ਪਹੁੰਚਾਵਾਂਗੇ। ਬਾਕੀ ਨਾ ਘਰ ਨਹੀਂ ਜਾਣਾ।
ਨਹੀਂ, ਮੈਂ ਘਰ ਨਹੀਂ ਜਾਣਾ। ਘਰ ਨਾ, ਮੈਂ ਘਰ ਨਹੀਂ ਜਾਣਾ, ਕਿਉਂਕਿ ਉਸ ਘਰ ਚੋਂ ਮੈਂ ਜਿੱਦਾਂ ਆਈ ਹਾਂ ਨਾ, ਮੈਨੂੰ ਪਤਾ, ਮੈਂ ਉਸ ਘਰ ਨਹੀਂ ਜਾਣਾ।
ਅੱਛਾ, ਆ ਮਾਤਾ ਸੱਟਾਂ ਕਿਹਨੇ ਲੱਗੀਆਂ?
ਹਾਂ, ਮੈਂ ਬਹੁਤ
ਲੜੀ ਲੜੇ ਮਾਰਿਆ ਕਿਸੇ ਨੇ?
ਨਹੀਂ ਮਾਰਿਆ ਮੋਰਿਆ ਕਿਸੇ ਨਹੀਂ, ਮੈਂ ਇਹਦੇ ਘਰ ਹੀ ਬੇਟੇ। ਮੈਂ ਇਹ ਮੇਰੇ ਆਪਣੇ ਕੋਲੋਂ ਠੋਕਰ ਲੱਗ ਗਈ ਸੀ,
ਠੀਕ, ਚੱਲ ਮਾਤਾ ਕੋਈ ਨਹੀਂ, ਇਦਾਂ ਨਾ ਮੰਨ ਲਿਓ, ਨਹੀਂ ਜਾਂਦੇ ਆਪਾਂ ਘਰ, ਠੀਕ ਆ?
ਆਪਣੇ ਗੁੱਸਾ ਹੀ ਨਾ। ਹਾਂਜੀ, ਹਾਂ, ਤਾਂ ਮੈਂ ਘਰ ਨਹੀਂ ਜਾਣਾ, ਮੈਂ ਘਰ ਨਹੀਂ ਜਾਣਾ, ਕਿਉਂਕਿ ਮੈਨੂੰ ਉਹਨਾਂ ਨੂੰ ਬਾਰ੍ਹਵੀਂ ਚ ਪੜ੍ਹਦੇ ਪੜ੍ਹਦੇ ਘ- ਘਰ ਬਿਠਾਤਾ, ਆ ਪਾਣੀ ਕਰ, ਆ ਰੋਟੀ ਲੈ, ਉਹ ਫਲਾਣ ਕਰ, ਆ ਠੀਕ ਕਰ।
ਤੁਸੀਂ ਸਹੀ ਰਹੋ, ਨਹੀਂ ਜਾਂਦੇ ਘਰ, ਰੋਵੋ ਨਾ ਕੋਈ।
ਮੈਂ ਇੰਨੀ ਵੱਡੀ ਪੜ੍ਹੀ ਹੋਈ ਆ, ਤਾਂ ਮੈਨੂੰ ਕੰਮ ਕਰਨ ਦਿਓ। ਕੰਮ ਕਰਦੇ ਉੱਥੇ ਜਾ ਕੇ ਬੇਇੱਜ਼ਤੀ ਕੀਤੀ, ਕਹਿੰਦੇ ਇਹਨੂੰ ਨਹੀਂ ਦੇਣੀ, ਬੀਏ ਕੀਤੀ ਹੋਈ ਹੈ।
ਕਿੰਨਾ ਪੜ੍ਹੇ ਆ ਮਾਤਾ? ਅੱਛਾ,
ਤੇ ਫਿਰ ਮੈਂ ਹਾਰ ਕੇ ਨਾ ਬੜਾ ਹੀ ਮਨ ਦੁਖੀ ਹੋਇਆ, ਫਿਰ ਮੈਂ ਇਹਦੇ ਘਰ ਆਈ। ਥੋੜ੍ਹਾ ਬਹੁਤ ਜਾਣਦੇ ਸੀ ਨਾ, ਮੇਰੇ ਨਾਲ ਦੇ ਆ।
ਖਾਲਸਾ ਜੀ, ਖਾਲਸਾ ਜੀ।
ਮੈਂ ਤਾਂ ਮੈਂ ਇਹਦੇ- ਇਹਨਾਂ ਨੂੰ ਮੈਂ ਕਿਹਾ ਮੇਰੇ
ਇਹ ਤਾਂ ਵਿਚਾਰੇ ਜਾਣਦੇ ਨਹੀਂ ਤਾਂ ਤੁਸੀਂ ਉਦਾਂ ਹੀ ਆ ਗਏ ਆ।
ਆ, ਮੈਂ ਕਿਹਾ ਮੈਨੂੰ ਛੱਡਿਆ ਉਹ। ਹਾਂ, ਮੈਂ ਆਪੇ ਕਹਿ ਤਾ, ਮੈਂ ਕਿਹਾ ਬੱਚੇ ਤੁਸੀਂ ਮੈਨੂੰ ਛੱਡਿਆ, ਇਹਨਾਂ ਦੇ ਘਰੋਂ ਜਾਣਾ ਨਹੀਂ, ਇਹਨਾਂ ਦੇ ਘਰੋਂ ਜਾਣਾ ਨਹੀਂ, ਮੈਨੂੰ ਛੱਡਣਾ ਤੁਸੀਂ ਛੱਡਿਆ।
ਆ ਲਓ ਆ ਮਾਤਾ ਇਹਦਾ ਬਜ਼ੁਰਗ।
ਬੜੀ ਮ- ਮਿਹਨਤ ਕੀਤੀ ਵਿਚਾਰਿਆਂ ਨੇ।
ਬਾਕੀ ਪਤਾ ਕਰਨਾ ਜ਼ਰੂਰੀ ਆ, ਤੁਸੀਂ ਸ਼ੇਅਰ ਜ਼ਰੂਰ ਕਰਿਓ, ਆਪਾਂ ਪਤਾ ਕਰ ਸਕੀਏ ਮਾਤਾ ਕਿੱਥੋਂ ਦੇ ਰਹਿਣ ਵਾਲੇ ਆ, ਕਿਉਂਕਿ ਸਾਡੇ ਲਈ ਜ਼ਰੂਰੀ ਆ ਸਾਨੂੰ ਦਾ ਘਰ ਪਰਿਵਾਰ ਪਤਾ ਕਰਨਾ।
ਮੈਂ ਚਲਾ
ਤੇ ਬਾਕੀ ਬਾਈਆਂ ਹੁਣਾਂ ਦਾ ਵੀਰੇ ਭੰਗਾਲਾ ਹੀ ਪਿੰਡ ਆਪਣਾ,
ਹਾਂ,
ਮੈਂ ਮੁਕੇਰੀਆ।
ਤੁਹਾਡਾ ਨਾਮ ਕੀ?
ਮੇਰਾ ਨਾਮ ਪਰਮਦੀਪ ਸਿੰਘ।
ਤੁਹਾਨੂੰ ਤੁਹਾਨੂੰ ਮਿਲਿਆ ਤੁਹਾਨੂੰ ਮਿਲੇ।
ਨਹੀਂ ਆ।
ਨਹੀਂ, ਮੈਂ ਉਹਦੇ ਘਰ ਗਈ।
ਤੁਸੀਂ ਕਿੱਥੋਂ ਰਹਿਣ ਵਾਲੇ? ਭੰਗਾਲੇ ਤੋਂ। ਤੁਹਾਡੇ ਕੋਲ ਹੀ, ਤੁਹਾਨੂੰ ਪਹਿਲਾਂ ਤੁਸੀਂ ਦੇਖਿਆ
ਹਾਂਜੀ, ਸਾਡੀ ਦੁਕਾਨ ਆ ਵੀ ਬੱਸ ਸਟੈਂਡ ਦੇ ਪਰੀ।
ਬਸ। ਤੁਸੀਂ ਬਾਈ ਜੀ?
ਮੈਂ ਰੋਹਿਤ ਕੁਮਾਰ, ਮੈਂ ਨਾਲ ਹੀ ਆਰਟਿਸਟ।
ਅੱਛਾ ਅੱਛਾ ਅੱਛਾ, ਠੀਕ।
ਇਹ ਪੁਰਾਣੇ ਭੰਗਾਲੇ ਤੋਂ।
ਬਹੁਤ ਬਹੁਤ ਧੰਨਵਾਦ ਬਾਈਆਂ ਦਾ। ਬੜੀ ਕੋਸ਼ਿਸ਼ ਕੀਤੀ ਇਹਨਾਂ ਬਾਈਆਂ ਨੇ ਆਪਣਾ ਜੋ ਫਰਜ਼ ਸਮਝਦੇ ਹੋਏ, ਬਾਈਆਂ ਨੇ ਕੱਲ੍ਹ ਦੇ ਲੱਗੇ ਹੋਏ ਆ ਤੇ ਅੱਜ ਵਿਚਾਰੇ ਇੱਥੇ ਛੱਡਣ ਵੀ ਆਏ ਆ। ਤੇ ਧੰਨਵਾਦ ਇਹਨਾਂ ਸਾਰੀ ਸਾਡੀ Baba Deep Singh Sewa Dal ਜਥੇਬੰਦੀ ਇਹਨਾਂ ਦਾ ਧੰਨਵਾਦ ਕਰਦੀ, ਕਿਉਂਕਿ ਇਹੋ ਜਿਹੇ ਵੀਰਾਂ ਦੇ ਨਾਲ ਹੀ ਇਹ ਸਮਾਜ ਚੱਲ ਰਿਹਾ, ਚੰਗੀ ਪਾਸੇ ਲੀਹ ਤੇ ਜਾ ਰਿਹਾ ਆ। ਜਿਹੜੇ ਇਹੋ ਜਿਹੇ ਕਾਰਜ ਹੋ ਰਹੇ ਆ, ਇਹੋ ਜਿਹੇ ਬੰਦਿਆਂ ਕਰਕੇ ਹੀ ਹੋ ਰਹੇ ਆ, ਜਿਹੜੇ ਵੀਰਾਂ ਕਰਕੇ, ਜਿਹੜੇ ਆਪਣਾ ਫਰਜ਼ ਸਮਝਦੇ ਹੋਏ, ਇਨਸਾਨੀਅਤ ਦਾ ਫਰਜ਼ ਸਮਝਦੇ ਹੋਏ ਮੂਹਰੇ ਹੋ ਕੇ, ਨਹੀਂ ਤਾਂ ਇਹਨਾਂ ਨੂੰ ਵੀ ਕੀ ਹੈ, ਇਹ ਛੱਡ ਦਿੰਦੇ, ਜਾਂ ਮਾਤਾ ਜਿੱਥੇ ਜਾਣਾ ਚੱਲ ਜਾ, ਇਹ ਇਹ ਵੀ ਛੱਡ ਸਕਦੇ ਸੀ, ਪਰ ਨਹੀਂ, ਗੱਡੀ 'ਚ ਤੇਲ ਫੂਕ ਕੇ ਮਾਤਾ ਨੂੰ ਲੈ ਕੇ ਆਏ।
ਕੋਈ ਇਹ ਵੀ ਇਹ ਅਸੀਂ ਅਸਲੀ ਸੇਵਾ ਆ ਤੇ ਇਹਨੂੰ ਘਰ ਪਹੁੰਚਾਉਣਾ, ਸਾਡੀ ਘਰ ਦੇ ਵਿੱਚ ਗੱਲ ਕਰਨੀ, ਉਹਨਾਂ ਕੀ ਗੱਲਬਾਤ ਆ, ਸ਼ਾਇਦ ਦਵਾਈ ਖਾਂਦੇ ਹੋਣ, ਮੈਂਟਲੀ ਡਿਸਟਰਬ ਆ, ਆ ਗਏ ਹੁਣ ਘਰੋਂ, ਇਹ ਵੀ ਬਹੁਤ ਕੇਸ ਚ ਕੇਸਾਂ 'ਚ ਹੁੰਦੀ ਆ ਤੇ ਦਵਾਈਆਂ ਕਈ ਵਾਰ ਚੱਲਦੀਆਂ ਹੁੰਦੀਆਂ।
ਮੈਂ ਕਹਿ ਕਹਿ ਨਹੀਂ ਸਕਦੀ ਕੁਛ। ਨਹੀਂ, ਇੱਦਾਂ ਨਹੀਂ ਆਈ ਸਰ, ਮੈਂ ਘਰੋਂ ਇੱਦਾਂ ਨਹੀਂ ਆਈ।
ਚੱਲ ਕੋਈ ਨਹੀਂ ਮਾਤਾ, ਆਪਾਂ ਫਿਰ ਵੀ ਘਰ ਲੱਭਣਾ ਜ਼ਰੂਰੀ ਹੈ ਸਾਨੂੰ।
ਜਿਹੜੀ ਮੇਰਾ ਮੇਰਾ ਲਾ- ਮੇਰਾ ਮੇਰਾ ਘਰ ਫਿਰ ਉਹਨਾਂ ਇੱਥੇ ਆਉਣਾ, ਮੈਂ ਜਾਣਾ ਨਹੀਂ ਚਾਹੁੰਦੀ ਬਸ।
ਹੂੰ
ਮੈਂ ਉਹਦਾ ਦ- ਮੈਂ ਉਹਦਾ ਦਰਸ਼ਨ ਕਰਨਾ ਹੀ ਨਹੀਂ ਚਾਹੁੰਦੀ, ਜੋ ਕੁਛ ਉਹਨਾਂ ਨੇ ਮੇਰੇ ਨਾਲ ਕੀਤਾ, ਮੇਰੇ ਮੁੰਡੇ ਨੇ ਤੇ ਭਰਾ ਨੇ।
ਗੱਲ ਆ ਗੱਲ ਇਹ ਆ ਵੀ ਮਾਤਾ ਜਾਣਾ ਨਹੀਂ ਚਾਹੁੰਦੀ।
ਮੈਂ ਨਹੀਂ ਜਾਣਾ ਚਾਹੁੰਦੀ ਸਰ, ਮੈਂ ਪਹਿਲਾਂ ਹੀ ਤੁਹਾਡੇ ਅੱਗੇ
ਚਲੋ ਨਹੀਂ ਮਾਤਾ ਜਾਂਦੇ ਆਪਾਂ, ਨਹੀਂ ਭੇਜਦੇ, ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ, ਨਹੀਂ ਜਾਂਦੇ।
ਹੱਥ ਜੋੜ। ਹਾਂ, ਇਹ ਬੱਚੇ ਆ, ਇਹਨਾਂ ਨੇ ਮੇਰੀ ਬਹੁਤ ਸੇਵਾ ਕੀਤੀ ਹੈ।
ਹਾਂ, ਸੇਵਾ ਕੀਤੀ ਮਾਤਾ ਨੇ, ਨਹੀਂ ਹੈ ਨਾ?
ਹਾਂਜੀ, ਬਹੁਤ ਜ਼ਿਆਦਾ। ਜਿੱਥੇ ਮੈਂ ਕਿਹਾ ਬ- ਬ- ਦਵਾਈ ਲੈਣ ਜਾਣਾ ਹੈ ਮੇਰੇ ਨਾਲ, ਇੱਧਰ ਮੈਂ ਕਹਿਣਾ ਜਾਇਆ ਜਾਣਾ ਅੱਜ, ਤਾਂ ਉਹ ਲਾ- ਨਾਲ ਲੈ ਕੇ ਆ ਗਏ। ਮੈਂ ਕਿਹਾ ਮੈਨੂੰ ਛੱਡਿਆ ਉੱਥੇ।
ਹੂੰ
ਪਤਾ ਕੀ, ਉੱਥੇ ਵੀ ਰਹਿ ਰਹਿ ਕੇ ਫਿਰ ਕੀ- ਰੋਟੀਆਂ ਪਕਾਓ, ਇਹ ਕਰੋ। ਮੈਂ ਨਹੀਂ ਬਣਾਉਂਦੀ, ਖਿਲਾਣੀ ਖਿਲਾਣੇ ਵਾਸਤੇ ਮੈਨੂੰ ਮੰਮੀ ਨੇ ਕਰਨੀ ਹੈ, ਸਾਰਾ ਕੁਝ ਕਰਨਾ, ਤੇ ਮੈਨੂੰ ਬੁਰਾ ਜਿਹਾ ਲੱਗਿਆ। ਹੁਣ ਇਹਨਾਂ ਨੇ ਮੈਨੂੰ ਕਿਹਾ ਨਹੀਂ ਹੈ ਜਾਣੇ ਵੱਲੋਂ, ਮੈਂ ਹੀ ਕਿਹਾ, ਮੈਂ ਕਿਹਾ ਮੈਨੂੰ ਛੱਡਿਆ।
ਹੂੰ ਚਲੋ ਠੀਕ ਆ ਸੰਗਤ ਜੀ, ਬਜ਼ੁਰਗ ਆ, ਪਾਠੀ ਸਿੰਘ ਸੀ ਕਿਸੇ ਟਾਈਮ, ਕੁਝ ਹਾਲਾਤਾਂ ਕਰਕੇ ਕੇਸ ਕਤਲ ਕਰਾ ਦਿੱਤੇ ਗਏ
ਗੁਰੂ ਦਾ ਗੁਰੂ ਦਾ
ਅੱਛਾ ਬੱਚੇ, ਬਹੁਤ
ਤੇ ਪਰ
ਹੁਕਮ ਹੈ ਜੀ।
ਬਹੁਤ ਸ਼ੁਕਰੀਆ
ਅਟੈਕ ਵੀ ਆਇਆ ਹੋਇਆ,
ਆਪੇ ਅੱਲਾ
ਕਿ ਮੈਨੂੰ ਘਰ ਇੱਥੇ
ਤੁਰ ਨਹੀਂ ਹੁੰਦਾ, ਪਰ
ਨੂਰ
ਪਹੁੰਚਾ ਦਿੱਤਾ ਤੁਸੀਂ।
ਚਲੋ ਪਰਮਾਤਮਾ ਇਹ ਵੀ ਜਲਦੀ
ਉਪਾਇਆ ਕੁਦਰਤ ਦੇ ਸਭ ਬੰਦੇ।
ਮੈਂ ਪਤਾ ਨਹੀਂ ਕਿੱਥੇ ਖੱਜਲ ਹੋਣਾ ਸੀਗਾ।
ਤੰਦਰੁਸਤ ਹੋਣ, ਅਰਦਾਸ ਬੇਨਤੀ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਪੇ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ। ਇੱਕ ਨੂਰ ਮੇਂ ਸਭ ਮੁਝੇ ਕੌਣ ਭਲੇ ਕੌਣ ਮੰਦੇ।
ਆਹ ਫੋਟੋ ਸਿੰਮੂ ਵਾਲੇ।